ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਅੱਜ ਭਾਈ ਝਾੜੂ ਸਾਹਿਬ ਜੀ ਜੋਨ ਵਲਟੋਹਾ ਦੀ ਜਿਹੜੀ ਮੀਟਿੰਗ ਆ, ਉਹ ਪਿੰਡ ਵਰਨਾਲਾ ਵਿਖੇ ਕਲਗੀਧਰ ਪਾਤਸ਼ਾਹ ਦੇ ਨਾਂ ਤੇ ਗੁਰਦੁਆਰਾ ਵਾ, ਉੱਥੇ ਹੋਈ ਆ, ਜਿਹਦੇ ਵਿੱਚ ਸਰਕਾਰ ਵੱਲੋਂ ਜਿਹੜਾ ਲੋਕਾਂ ਨੂੰ ਇੰਨਾ ਜ਼ਿਆਦਾ ਕੁਚਲਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ ਵਾ, ਹਰ ਪੱਖ ਤੋਂ ਜਲੀਲ ਕੀਤਾ ਜਾ ਰਿਹਾ ਵਾ, ਉਹ ਸਰਕਾਰ ਜੀ ਕਰੀ ਜਿਹੜੀ ਸਰਕਾਰ ਨੂੰ ਬੜੇ ਚਾਵਾਂ ਦੇ ਨਾਲ ਬਾਨਵੇਂ ਸੀਟਾਂ ਦੇ ਕੇ ਨਵਾਜਿਆ ਸੀ। ਅੱਜ ਉਹ ਕਿਸਾਨਾਂ ਦੀ ਪੈਲੀ ਖੋਹ ਰਹੀ ਆ, ਮੀਟਰ ਜਿਹਨੂੰ ਪੀਰੇ ਮੀਟਰਾਂ ਦੇ ਆ ਉਹ ਲਾ ਰਹੀ ਆ। ਇਹਦੇ ਸਾਡਾ ਵੱਡਾ ਵਿਰੋਧ ਆ, ਪਰ ਸਰਕਾਰ ਨੂੰ ਚੇਤਾਵਨੀ ਦੇ ਭਗਵੰਤ ਮਾਨ ਜੀ, ਭਾਖੜਾ ਡੈਮ ਜਿਹੜਾ ਵਾ ਉਹ ਸਾਡੀ ਧਰਤੀ 'ਚ ਬਣਿਆ ਸੀ, ਪੈਸਾ ਨਹੀਂ ਲਿਆ ਕੋਈ। ਇਹ ਭਾਖੜਾ ਡੈਮ ਤੋਂ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਬਿਜਲੀ ਘਰ ਆ, ਜਿੰਨੇ ਖੰਭੇ ਲੱਗੇ ਆ, ਜਿੰਨੇ ਗ੍ਰਿਡ ਵੱਡੇ ਛੋਟੇ ਬਣੇ ਆ, ਦਫ਼ਤਰ ਬਣੇ ਆ, ਉਹ ਸਾਡੀ ਜ਼ਮੀਨ ਦੇ ਵਿੱਚ ਹੀ ਰੁਪਈਆ ਨਹੀਂ ਇੱਕ ਵੀ ਲਿਆ, ਇੱਕ ਰੁਪਈਆ ਨਹੀਂ ਲਿਆ। ਭਾਵੇਂ ਉਹ ਪੰਚਾਇਤੀ ਪੈਲੀਆਂ ਵਾ, ਭਾਵੇਂ ਉਹ ਸਾਡੀਆਂ ਮਾਲਕੀਆਂ ਵਾ, ਉਹਨਾਂ ਦੇ ਖੰਭੇ ਲੱਗੇ ਆ। ਪਰ ਜੇ ਤੈਨੂੰ ਕਿਤੇ ਭੁਲੇਖਾ ਹੋਵੇ ਤੇ ਜਿਹੜੀ ਇੱਕ ਵੀ ਤਾਰ ਆ ਉਹ ਸਾਡੇ ਟੈਕਸ ਨਾਲ ਪਈ ਆ, ਸਾਡੇ ਪੰਜਾਬ ਦੇ ਟੈਕਸ ਨਾਲ। ਇਹੀ ਆਪਦਾ ਮੰਦਿਰ ਸਾਜਿਆ ਵਾ, ਜਿਹਨੂੰ ਕਿਤੇ ਮੰਦਿਰਾਂ ਦੇ ਹੁੰਦੇ ਸੀ। ਤੇ ਤੇਰਾ ਕੀ ਮਨ ਹੈ ਕਿ ਅਡਾਨੀਆਂ ਅੰਬਾਨੀਆਂ ਬੜਾ ਸੌਖਾ ਦੇ ਦੂੰਗਾ? ਇਹ ਭੁਲੇਖਾ ਮਨ ਚੋਂ ਕੱਢ ਦੇ। ਕਈ ਸਰਕਾਰਾਂ ਆਈਆਂ, ਸਾਡੀਆਂ ਕੇਬਲਾਂ ਲਾਹੁੰਦੀਆਂ ਰਹੀਆਂ, ਸਾਡੀਆਂ ਮੋਟਰਾਂ ਡੱਕਦੀਆਂ ਰਹੀਆਂ, ਪਰ ਸਤਾਸੀ ਸੌ ਕਰੋੜ ਰੁਪਈਆ ਉਹਨਾਂ ਤੋਂ ਇਸ ਜਥੇਬੰਦੀ ਨੇ ਆਪਦੇ ਬਲਬੂਤੇ ਤੇ ਮਾਫ ਕਰਵਾਇਆ। ਇਹ ਵੀਰੇ ਮੀਟਰ ਨਹੀਂ ਲੱਗਣ ਦਿਆਂਗੇ, ਇੱਕ ਇੰਚੀ ਵੀ ਜ਼ਮੀਨ ਕਾਰਪੋਰੇਟ ਘਰਾਣਿਆਂ ਨੂੰ ਨਹੀਂ ਦੇਵਾਂਗੇ। ਵਾਧੂ ਜ਼ਮੀਨ ਪਈ ਹਿਮਾਚਲ 'ਚ, ਲੈ ਲਓ ਜਾ ਕੇ, ਕਰੋ ਟਿੱਬੇ ਪੱਧਰੇ, ਬਣਾ ਲਓ ਜੋ ਬਣਾਉਣਾ ਵਾ। ਅਸੀਂ ਵਿਕਾਸ ਦੇ ਵਿਰੁੱਧ ਨਹੀਂ ਗੇ, ਪਰ ਭਗਵੰਤ ਮਾਨ ਜੀ, ਕਿਸਾਨਾਂ ਨੂੰ ਕੁਚਲ ਕੇ, ਮਜ਼ਦੂਰਾਂ ਨੂੰ ਕੁਚਲ ਕੇ, ਦੋ ਰੁਪਏ ਕਿਲੋ ਵਾਲੀ ਕਣਕ ਦੇ ਕੇ ਭਿਖਾਰੀ ਬਣਾ ਕੇ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਕੁਹਾੜਾ ਨਹੀਂ ਚੱਲਣ ਦਿਆਂਗੇ। ਇਹ ਅੱਜ ਜਿਹੜਾ ਵਾ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਵਲਟੋਹਾ ਦੇ ਯੋਧਿਆਂ ਦਾ ਫੈਸਲਾ ਵਾ ਕਿ ਵਲਟੋਹੇ ਜ਼ੋਨ 'ਚ ਖੇਮਕਰਨ, ਵਲਟੋਹਾ, ਅਮਰਕੋਟ ਆ, ਤੂਤ, ਭੰਗਾਲਾ, ਇੱਧਰ ਕੋਈ ਵੀ ਜਿਹਨੇ ਮੂੰਹ ਕੀਤਾ ਮੀਟਰ ਲਾਉਣ ਲਈ, ਇਹ ਜਿਹੜੀ ਫੌਜ ਖਲੋਤੀ ਆ ਨਾ, ਇਹ ਸਿਰ ਧਰ ਕੇ ਤਲੀ ਤੇ ਲੜਨਾ ਜਾਣਦੀ ਆ, ਸਿਰ ਧਰ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿ ਅਸੀਂ ਉਸ ਕਲਗੀਆਂ ਵਾਲੇ ਦੇ ਪੁੱਤ ਆਂ ਜਿਹਨੇ ਆਪਦਾ ਸਰਬੰਸ ਸਭ ਕੁਝ ਇਸ ਮਨੁੱਖਤਾ ਦੀ ਖਾਤਰ, ਇਸ ਕੌਮ ਦੀ ਖਾਤਰ ਵਾਰਿਆ ਵਾ। ਇਸ ਪੰਜਾਬ ਨੂੰ ਤੱਤੀ ਵਾ ਨਹੀਂ ਲੱਗਦਾ ਜਿੰਨਾ ਜੀਵਨੇ ਆ। ਭਗਵੰਤ ਮਾਨ ਜੀ, ਇੱਕ ਇੰਚੀ ਵੀ ਪੈਲੀ ਦੇਵਾਂਗੇ, ਇੱਕ ਵੀ ਫ੍ਰੀ ਮੀਟਰ ਨਹੀਂ ਲੱਗਣ ਦਿਆਂਗੇ। ਇਹ ਸਾਡਾ ਐਲਾਨ ਆ। ਗਿਆਰਾਂ ਤਰੀਕ ਨੂੰ ਇਹਦਾ ਸਬੂਤ ਤੈਨੂੰ ਅਸੀਂ ਮੋਟਰਸਾਈਕਲਾਂ ਤੇ ਰੋਡ ਮਾਰਚ ਕਰਕੇ, ਰੋਸ ਮਾਰਚ ਕਰਕੇ ਤੈਨੂੰ ਦੱਸਾਂਗੇ ਇਹ ਯੋਧੇ ਕਿੰਨੀ ਕੁ ਜੋਗੇ ਤੇ ਕੀ ਕਰਨ ਦੇ। ਇੰਨੀਆਂ ਕੁ ਬੇਨਤੀਆਂ ਨਾਲ ਸਾਰੀ ਸੰਗਤ ਦਾ ਧੰਨਵਾਦ, ਗੁਰੂ ਪਾਤਸ਼ਾਹ ਦਾ ਧੰਨਵਾਦ। ਇਹਨਾਂ ਨੂੰ ਬਲ ਦੇਵੇ ਤੇ ਹੱਕ ਸੱਚ ਤੇ ਲੜ ਕੇ ਆਪਣੀ ਜ਼ਿੰਦਗੀ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।